ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਸਮਰੱਥ ਬੁਟੀਕ ਤੇ। ਅੱਜ ਜਿਹੜੇ ਸੂਟ ਨੇ ਤੁਸੀਂ ਦੇਖ ਹੀ ਰਹੇ ਹੋ, ਆਪਾਂ ਜਿਹੜੇ ਬ੍ਰਾਈਡਲ ਦੇ ਸੂਟ ਰੈਡੀ ਕੀਤੇ ਨੇ, ਬਹੁਤ ਹੀ ਸੋਹਣੇ ਜਿਹੇ ਸੂਟ ਬਣਾਏ ਨੇ ਜੀ ਸਾਰੇ। ਇਹਨਾਂ ਦੀ ਸਟੱਫ ਦੀ ਡਿਟੇਲਿੰਗ, ਪੂਰਾ ਵਰਕ ਸਾਰਾ ਆਪਾਂ ਵੀਡੀਓ 'ਚ ਸ਼ੇਅਰ ਕਰਦੇ ਹਾਂ। ਪ੍ਰਾਈਸ ਵੀ ਇਹਨਾਂ ਦੇ ਨਾਲ ਨਾਲ ਹੀ ਸ਼ੇਅਰ ਕਰਾਂਗੇ। ਤੇ ਜਿਹੜੇ ਜਿਹੜੇ ਚੈਨਲ ਤੇ ਨਵੇਂ ਨੇ, ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰ ਲਿਓ ਜੀ। ਤੇ ਅੱਜ ਜਿਹੜੇ ਸੂਟ ਦਿਖਾ ਰਹੇ ਆ ਤੁਹਾਨੂੰ, ਪਿਓਰ ਚਨੌਨ ਸਟੱਫ ਤੇ ਜਿਹੜਾ ਸੂਟ ਦੁਪੱਟਾ ਰੈਡੀ ਹੋਇਆ ਤੇ ਆਪਣਾ ਜਿਹੜਾ ਸਿਲਕ ਸਟੱਫ ਤੇ ਹੈ ਜਿਹੜਾ ਸ਼ਰਟ ਦਾ ਤੁਹਾਨੂੰ ਦਿਖਾਵਾਂਗੇ ਨੇੜੇ ਤੋਂ। ਸੂਟ ਦਾ ਪੂਰਾ ਸੂਟ ਹੀ ਆਪਣਾ ਸਿਲਕ ਸਟੱਫ ਦਾ ਰੈਡੀ ਹੋਇਆ। ਬਹੁਤ ਹੀ ਸੋਹਣਾ ਜਿਹਾ ਵਰਕ ਪੂਰੇ ਦੁਪੱਟੇ 'ਚ ਤੁਸੀਂ ਦੇਖ ਸਕਦੇ ਹੋ, ਜਾਲ ਬਣਿਆ ਹੋਇਆ, ਬਾਜੂ ਤੇ ਬਹੁਤ ਹੀ ਪਿਆਰਾ ਜਿਹਾ ਕੰਮ ਹੋਇਆ, ਨੈਕ ਵਰਕ ਬਹੁਤ ਹੀ ਪਿਆਰਾ ਹੋਇਆ ਤੇ ਘੇਰੇ ਤੇ ਥੋੜਾ ਡਿਫਰੈਂਟ ਕੰਮ ਹੋਇਆ ਤੇ ਬਹੁਤ ਹੀ ਜ਼ਿਆਦਾ ਸੋਹਣਾ ਜਿਹੜਾ ਸਾਰਾ ਸੂਟ ਰੈਡੀ ਹੋਇਆ। ਬਿਲਕੁਲ ਜੈਨੂਇਨ ਜਿਹੇ ਪ੍ਰਾਈਸ ਤੇ ਮਿਲੂਗਾ ਜੀ ਤੁਹਾਨੂੰ। ਜਿਵੇਂ ਮੋਸਟਲੀ ਤੁਹਾਨੂੰ ਹਨਾ ਇੰਨਾ ਜਾਲ ਵਾਲਾ ਦੁਪੱਟਾ ਬਹੁਤ ਕੋਸਟਲੀ ਪੈ ਜਾਂਦਾ ਜਿਵੇਂ ਤਿਆਰ ਕਰਾਉਂਦੇ ਹੋ, ਤਾਂ ਸਾਡੇ ਕੋਲ ਤੁਹਾਨੂੰ ਬਿਲਕੁਲ ਜੈਨੂਇਨ ਜਿਹੇ ਪ੍ਰਾਈਸ ਤੇ ਮਿਲੂਗਾ ਜੀ। ਸ਼ਰਟ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰੀ ਜਿਹੀ ਸ਼ਰਟ ਬਣੀ ਹੋਈ ਹੈ ਜੀ। ਦੇਖੋ ਤੁਸੀਂ ਘੇਰਾ ਕਿੰਨਾ ਜ਼ਿਆਦਾ ਸੋਹਣਾ ਬਣਿਆ ਹੋਇਆ। ਉਹਨਾਂ ਨੇ ਨਾਮ ਲਿਖਵਾਏ ਸੀ ਜੀ, ਆਪਣੇ ਕਪਲ ਦਾ ਨਾਮ ਲਿਖਿਆ ਹੋਇਆ ਗੁਰਸੇਵਕ ਲਵ ਨਵਜੋਤ। ਤੇ ਆਪਾਂ ਆਰੀ ਦੇ ਨਾਲ ਜਿਹੜਾ ਬਣਾਇਆ ਸੀ ਫੇਸ ਵਗੈਰਾ ਤੇ ਬਾਕੀ ਹੈਂਡ ਦਾ ਕੰਮ ਕੀਤਾ ਹੋਇਆ। ਉਹਨਾਂ ਦੇ ਡਰੈਸਸ ਬਣਾਈਆਂ ਨੇ, ਉਹ ਹੈਂਡ ਨਾਲ ਬਣਾਈਆਂ ਨੇ। ਫੋਰ ਸਾਈਡ ਵਰਕ ਵਿੱਚ ਜਾਲ ਮਿਲੂਗਾ ਤੁਹਾਨੂੰ ਇਹਦੇ। ਤੇ ਇਹ ਸੂਟ ਦਾ ਫਰੰਟ ਬੈਕ ਦੋਨਾਂ ਤੇ ਕੰਮ ਮਿਲੂਗਾ। ਨੈਕ ਵੀ ਅੱਗੇ ਪਿੱਛੇ ਬਣੇ ਹੋਏ ਨੇ, ਚਾਕ ਵੀ ਬਣੇ ਹੋਏ ਨੇ, ਸ਼ਰਟ ਦੇ ਕਾਰਨਰ ਬਣੇ ਹੋਏ ਨੇ ਜੀ। ਤੁਸੀਂ ਸਾਡੇ ਕੋਲੋਂ ਜ਼ਰੂਰੀ ਨਹੀਂ ਵੀ ਸਾਡੇ ਡਿਜ਼ਾਈਨ ਬਣਵਾਉਣੇ ਨੇ, ਤੁਸੀਂ ਆਪਣੇ ਡਿਜ਼ਾਈਨ ਵੀ ਸੈਂਡ ਕਰ ਸਕਦੇ ਹੋ। ਜਿੰਨੇ ਵੀ ਸੂਟ ਆਪਾਂ ਤੁਹਾਨੂੰ ਦਿਖਾਉਣੇ ਆ ਹਨਾ, ਬਹੁਤ ਜ਼ਿਆਦਾਤਰ ਹਨਾ ਕਸਟਮਰ ਦੇ ਭੇਜੇ ਹੋਏ ਡਿਜ਼ਾਈਨ, ਕਿਸੇ ਹੋਰ ਬੁਟੀਕਾਂ ਦੇ ਭੇਜੇ ਹੋਏ ਡਿਜ਼ਾਈਨ, ਆਪਣੀ ਚੋਇਸ ਦੇ ਡਿਜ਼ਾਈਨ, ਸਾਰੇ ਐਵੇਂ ਦੇ ਹੀ ਸੈਂਡ ਕੀਤੇ ਹੁੰਦੇ ਨੇ ਜੀ। ਆਪਾਂ ਉਹਨਾਂ ਨਾਲ ਦੇ ਹੀ ਆਪਾਂ ਜਿਵੇਂ ਉਹ ਕਸਟਮਾਈਜ਼ ਕਰਵਾਉਂਦੇ ਨੇ ਵੀ ਇੱਥੋਂ ਸਕਿਪ ਕਰਨਾ ਹੈ, ਇੱਥੇ ਐਡ ਔਨ ਕਰਾਉਣਾ, ਉਵੇਂ ਹੀ ਆਪਾਂ ਉਹਨਾਂ ਨੂੰ ਰੈਡੀ ਕਰਕੇ ਦਿੰਦੇ ਆ। ਤੇ ਤੁਸੀਂ ਇਹਨਾਂ ਨੂੰ ਨਾ ਕਿਸੇ ਵੀ ਕਲਰ ਕੰਟਰਾਸਟ 'ਚ ਰੈਡੀ ਕਰਾ ਸਕਦੇ ਹੋ। ਜੇ ਆਲ ਓਵਰ ਸੂਟ ਦਿਖਾ ਰਹੇ ਆ, ਤੁਸੀਂ ਇਹਨੂੰ ਮੈਚਿੰਗ ਵੀ ਬਣਾ ਸਕਦੇ ਹੋ, ਕੋਈ ਟਾਈ ਡਾਈ ਵੀ ਕਰਵਾ ਸਕਦੇ ਹੋ, ਡਬਲ ਟੋਨ ਦੇ ਸੂਟ ਰੈਡੀ ਕਰਾ ਸਕਦੇ ਹੋ। ਤੁਹਾਡੀ ਚੋਇਸ ਹੈ, ਤੁਸੀਂ ਜਿਵੇਂ ਰੈਡੀ ਕਰਾਉਣਾ ਚਾਹੁੰਦੇ ਹੋ ਕਰਾ ਸਕਦੇ ਹੋ। ਬਾਕੀ ਦੇਖੋ ਤੁਸੀਂ ਬੈਕ ਤੇ ਬੂਟਾ ਆ ਗਿਆ ਜੀ, ਚਾਕ ਤੁਹਾਨੂੰ ਦਿਖਾਤੇ, ਕਾਰਨਰ ਬਣੇ ਹੋਏ ਨੇ ਜਿਹੜੇ, ਚਾਰੇ ਕਾਰਨਰ ਤੇ ਕੰਮ ਹੋਇਆ ਹੋਇਆ ਸ਼ਰਟ ਦੇ ਪੱਲਿਆਂ ਤੇ, ਬਾਜੂ ਤੇ ਬਹੁਤ ਹੀ ਪਿਆਰਾ ਜਿਹਾ ਕੰਮ ਹੋਇਆ। ਤੇ ਇਹਦੇ ਨਾਲ ਜਿਹੜਾ ਦੁਪੱਟਾ ਉਹ ਫਿਨਿਸ਼ਿੰਗ ਦੇ ਲਈ ਗਿਆ ਹੋਇਆ ਸੀ ਜੀ। ਤੇ ਇਹਦੀ ਬਾਟਮ ਵੀ ਆਪਾਂ ਪਲੇਨ ਰੈਡੀ ਕੀਤੀ ਆ। ਤੁਸੀਂ ਵਰਕ ਕਰਾਉਣਾ ਕਰਾ ਸਕਦੇ ਹੋ, ਬਾਜੂ ਵਾਲਾ ਕੰਮ ਵੀ ਬਾਟਮ ਤੇ ਹੋਇਆ, ਬਹੁਤ ਸੋਹਣਾ ਲੱਗਣਾ। ਤੇ ਅੱਗੇ ਆਪਣਾ ਸੂਟ ਹੈ ਜਿਹੜਾ, ਇਹ ਡਬਲ ਟੋਨ ਦਾ ਸੂਟ ਆ। ਇਹਦੇ ਨਾਲ ਪਿੰਕ ਕਲਰ ਦੀ ਬਾਟਮ ਤੇ ਪਿੰਕ ਦੁਪੱਟਾ ਪਲੇਨ ਹੀ ਆਊਗਾ ਜੀ। ਵੈਸੇ ਵਧੀਆ ਮਟੀਰੀਅਲ ਲਾ ਕੇ, ਗੋਟਾ ਵਗੈਰਾ ਲਾ ਕੇ ਆਪਾਂ ਰੈਡੀ ਕੀਤੇ ਨੇ ਸੂਟ। ਸਾਰੀ ਸ਼ਰਟ ਦੇ ਵਿੱਚ ਜਾਲ ਆਊਗਾ ਤੇ ਘੇਰੇ ਤੇ ਥੋੜਾ ਜਿਹਾ ਤੁਹਾਨੂੰ ਹੈਵੀ ਕੰਮ ਮਿਲੂਗਾ।
ਬਾਜੂ ਤੇ ਵੀ ਵਧੀਆ ਕੰਮ ਹੋਇਆ ਹੋਇਆ ਤੇ ਬਾਟਮ ਵੀ ਇਹਦੇ ਨਾਲ ਪਲੇਨ ਹੈ ਜੀ, ਦੁਪੱਟਾ ਵੀ ਪਲੇਨ ਆ। ਤੁਸੀਂ ਇਹ ਕਲਰ ਵੀ ਇਹਦੇ ਚੇਂਜ ਕਰਾ ਸਕਦੇ ਹੋ, ਆਪਣੇ ਅਕੋਰਡਿੰਗ ਕੋਈ ਵੀ ਕਲਰ ਕੰਟਰਾਸਟ ਬਣਾਉਣਾ ਬਣਵਾ ਸਕਦੇ ਹੋ। ਅੱਗੇ ਇਹ ਸੂਟ ਆ ਗਿਆ ਜੀ, ਜਿਨ੍ਹਾਂ ਨੂੰ ਲਾਈਟ weight ਜੇ ਸੂਟ ਚਾਹੀਦੇ ਨੇ। ਇਹ ਸਟੱਫ ਆਪਾਂ ਪਿਓਰ ਕਰੇਪ ਤੇ ਤੇ ਪਿਓਰ ਕਮਲ ਚਨੌਨ ਦਾ ਦੁਪੱਟਾ ਲਾਇਆ ਹੋਇਆ ਜੀ। ਤੇ ਇੱਧਰ ਜਿਹੜਾ ਸ਼ਰਟ ਤੇ ਪੂਰੇ ਫਰੰਟ ਤੇ ਤੁਹਾਨੂੰ ਵਰਕ ਮਿਲੂਗਾ। ਬਹੁਤ ਹੀ ਸੋਹਣਾ ਜਿਹਾ ਲਾਈਟ weight ਜਿਹਾ ਸੂਟ ਹੈ ਜੀ। ਜਿਹੜੇ ਜ਼ਿਆਦਾ ਹੈਵੀ ਨਹੀਂ ਪਾਉਣਾ ਪਸੰਦ ਕਰਦੇ, ਉਹ ਐਵੇਂ ਦੇ ਸੂਟ ਰੈਡੀ ਕਰਾ ਸਕਦੇ ਨੇ। ਬਹੁਤ ਵਧੀਆ ਰਹਿਣ ਵਾਲਾ ਜੀ ਸਾਰਾ ਸਟੱਫ। ਤੇ ਨੈਕ ਵਗੈਰਾ ਤੇ ਤੁਸੀਂ ਦੇਖ ਸਕਦੇ ਹੋ, ਫੁੱਲ ਸ਼ਰਟ ਤੇ ਹੀ ਵਰਕ ਆਊਗਾ ਇਸ ਤੇ। ਤੇ ਤੇ ਹਲਕਾ ਜਿਹਾ ਕੰਮ ਹੈ ਜਿਹੜਾ ਬਾਜੂ ਤੇ ਹੋਇਆ ਹੋਇਆ ਤੇ ਪੌਂਚਿਆਂ ਤੇ ਵੀ ਤੁਹਾਨੂੰ ਕੰਮ ਮਿਲੂਗਾ। ਬਹੁਤ ਹੀ ਇਹਨੂੰ ਵੀ ਤੁਸੀਂ ਕਿਸੇ ਵੀ ਕਲਰ ਕੰਟਰਾਸਟ 'ਚ ਰੈਡੀ ਕਰਾ ਸਕਦੇ ਹੋ। ਬਹੁਤ ਭੈਣਾਂ ਨੇ ਇਹ ਸੂਟ ਬਣਵਾਏ ਨੇ ਆਪਣੇ ਕੋਲੋਂ। ਸਟੱਫ ਵਗੈਰਾ ਚੇਂਜ ਕਰਾਉਣੇ, ਤੁਸੀਂ ਹਰ ਇੱਕ ਸੂਟ ਦਾ ਸਟੱਫ ਵੀ ਚੇਂਜ ਕਰਾ ਸਕਦੇ ਹੋ। ਇਹ ਰਿਹਾ ਜੀ ਪਿਓਰ ਖਾਦੀ ਦੀ ਸ਼ਰਟ ਰਹੂਗੀ ਤੇ ਖੀਰ ਖਾਬ ਦੀ ਇਹਦੇ ਨਾਲ ਬਾਟਮ ਰਹੂਗੀ, ਪਿਓਰ ਔਰਗੈਂਜ਼ਾ ਦਾ ਦੁਪੱਟਾ ਰਹੂਗਾ। ਜਿਹੜੇ ਦੁਪੱਟੇ ਪਾਰਟੀ ਵੇਅਰ ਸੂਟਾਂ ਨਾਲ ਲੱਗਦੇ ਨੇ ਜੀ, ਵਧੀਆ ਚ ਸੂਟ ਰੈਡੀ ਹੁੰਦੇ ਨੇ ਫੁੱਲ ਹੈਵੀ, ਉਹਨਾਂ ਨਾਲ ਅਸੀਂ ਫੁੱਲ ਪਿਓਰ ਔਰਗੈਂਜ਼ਾ ਦੇ ਦੁਪੱਟੇ ਹੀ ਲਾਉਣੇ ਆ। ਜੇ ਚਨੌਨ ਦਾ ਲੱਗਿਆ ਹੋ, ਜ਼ਿਆਦਾਤਰ ਕਮਲ ਚਨੌਨ ਦੇ ਦੁਪੱਟੇ ਹੀ ਐਡ ਔਨ ਕੀਤੇ ਹੁੰਦੇ ਨੇ ਜੀ। ਤੇ ਇਹ ਦੇਖ ਸਕਦੇ ਹੋ ਤੁਸੀਂ, ਪੌਂਚਿਆਂ ਤੇ ਬਹੁਤ ਹੀ ਪਿਆਰਾ ਜਿਹਾ ਕੰਮ ਹੋਇਆ। ਐਂਟੀਕ ਵਰਕ ਕਰਵਾਇਆ ਸੀ ਜੀ ਇਹਨਾਂ ਨੇ, ਐਂਟੀਕ ਜਿਹੜਾ ਮਟੀਰੀਅਲ ਲੱਗਿਆ ਹੋਇਆ ਤੇ ਸ਼ਰਟ ਤੇ ਫੁੱਲ ਹੈਵੀ ਕੰਮ ਮਿਲੂਗਾ ਤੁਹਾਨੂੰ। ਘੇਰਾ ਵੀ ਪੂਰਾ ਵਧੀਆ ਕੀਤਾ ਹੋਇਆ ਜੀ, ਫੁੱਲ ਹੈਵੀ ਆ। ਸਾਰੇ ਜਿਹੜੇ ਜਿਹੜੇ ਸਟਿਚਿੰਗ ਕਰਦੇ ਆ ਜੀ ਆਪਾਂ, ਡਿਸ਼ੀਨ ਜੇ ਚੋਇਸ ਹੁੰਦੀ ਹੈ ਕਸਟਮਰ ਦੀ ਤਾਂ ਡਿਸ਼ੀਨ ਵੀ ਲਾ ਦਿੰਨੇ ਆ, ਨਹੀਂ ਤਾਂ ਸਾਰੇ ਟਾਫਟਾ ਲਾ ਕੇ ਹੀ ਰੈਡੀ ਹੁੰਦੇ ਨੇ ਸੂਟ। ਇਹ ਨਹੀਂ ਹੈਗਾ ਜੀ ਸਿੰਪਲ ਲਾਈਨਿੰਗ ਲਾ ਕੇ ਆਪਾਂ ਹਨਾ ਇੰਨਾ ਜਿਹੜਾ ਚਾਰਜ ਕਰ ਰਹੇ ਹਾਂ ਤੁਹਾਡੇ ਕੋਲੋਂ ਤੇ ਸਿੰਪਲ ਲਾਈਨਿੰਗ ਲਾ ਕੇ ਦੇਵਾਂਗੇ, ਇਹ ਨਹੀਂ ਹੋਊਗਾ। ਟਾਫਟਾ ਲੱਗਿਆ ਹੋਊਗਾ ਜੀ ਪ੍ਰੋਪਰ ਸਾਰੇ ਸੂਟ ਤੇ। ਇਹ ਆ ਗਿਆ ਜੀ ਪਿਓਰ ਖੀਨ ਖਾਬ ਤੇ ਬਣੀ ਹੋਈ ਹੈ ਸ਼ਰਟ ਤੇ ਪਿਓਰ ਔਰਗੈਂਜ਼ਾ ਦਾ ਦੁਪੱਟਾ ਆ ਗਿਆ ਜੀ ਇਹਦਾ। ਤੇ ਇਹਦੀ ਜਿਹੜੀ ਬਾਟਮ ਹੈ ਜੀ ਉਹ ਕਰੇਪ ਦੀ ਰਹੂਗੀ। ਇਹਦੇ ਨਾਲ ਦੁਪੱਟਾ ਵਿਸਕੋਸ ਔਰਗੈਂਜ਼ਾ ਦਾ, ਦੁਪੱਟੇ ਤੇ ਵੀ ਤੁਹਾਨੂੰ ਕੰਮ ਮਿਲੂਗਾ। ਪੌਂਚਿਆਂ ਤੇ ਤੁਸੀਂ ਦੇਖ ਸਕਦੇ ਹੋ ਪੰਜ ਬੂਟੇ ਬਣਾਏ ਗਏ ਨੇ ਪੌਂਚਿਆਂ ਦੇ ਉੱਤੇ ਕਿਤੇ ਕਿਤੇ। ਤੇ ਦੁਪੱਟੇ ਦੇ ਵਿੱਚ ਸਾਰੇ 'ਚ ਤੁਹਾਨੂੰ ਬੁੱਟੀ ਦਾ ਕੰਮ ਮਿਲੂ ਤੇ ਪੱਲਿਆਂ ਤੇ ਮਿਲੂਗਾ ਜੀ ਤਿੰਨ, ਜਿਹੜੇ ਜਿਵੇਂ ਦੇ ਬੂਟੇ ਬਾਟਮ ਤੇ ਬਣੇ ਹੋਏ ਨੇ ਉਵੇਂ ਦੇ ਤਿੰਨ ਪੱਲਿਆਂ ਤੇ ਬਣੇ ਹੋਏ ਨੇ। ਇਹ ਵੀ ਬਹੁਤ ਹੀ ਪਿਆਰਾ ਜਿਹਾ ਕਨਸੈਪਟ ਹੈ ਜੀ। ਇਹ ਆਪਾਂ ਸ਼ਰਟ ਰੈਡੀਮੇਡ ਨਹੀਂ ਲਈ ਜੀ, ਇਹ ਆਪਾਂ ਡਾਈ ਕਰਵਾਈ ਹੈ, ਐਵੇਂ ਫੱਟਿਆਂ ਦੀ ਡਾਈ ਕਰਵਾਈ ਹੋਈ ਹੈ। ਤੁਸੀਂ ਇਹ 'ਚ ਵੀ ਕੋਈ ਵੀ ਕਲਰ ਕੰਟਰਾਸਟ ਰੈਡੀ ਕਰਾ ਸਕਦੇ ਹੋ ਜੀ। ਸਤਿ ਸ਼੍ਰੀ ਅਕਾਲ ਜੀ।